ਅੱਛਾ ਇਹ ਤੁਹਾਡੇ ਘਰ ਦਾ ਪਰਸਨਲ ਮੈਟਰ ਆ ਉਹ ਤੁਹਾਡੇ ਕੁਛ ਨਹੀਂ ਲੱਗਦੇ ਜੇ ਤੁਸੀਂ ਉਹਨਾਂ ਦੇ ਕੁਛ ਲੱਗਦੇ ਨਹੀਂ ਜੇ ਉਹਨਾਂ ਦਾ ਵੀ ਹੱਕ ਚੱਲ ਬਣਦਾ ਹੋਣਾ ਕਿ ਪੁੱਛਣ ਦਾ ਕਿ ਇਸ ਘਰ 'ਚ ਹੋਣ ਕੀ ਦਿਆ ਵਾ।
ਨਹੀਂ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੁਣ ਤੇਰਾ ਐਸਾ ਕਿਹੜਾ ਪਿਆਰ ਆ ਜੋ ਭੈਣ ਨਾਲ ਜਾਗ ਗਿਆ ਵਾ? ਉਹੀ ਭੈਣ ਸੀ ਨਾ ਜਿਹਦੇ ਖਿਲਾਫ ਤੂੰ ਗੱਲਾਂ ਕਰਦੀ ਹੁੰਦੀ ਸੀ।
ਮੈਂ ਉਹਦੇ ਖਿਲਾਫ ਕਦੀ ਕੋਈ ਗੱਲ ਨਹੀਂ ਕੀਤੀ ਮੈਨੂੰ ਜੋ ਦੇਖਣਾ ਮੈਂ ਉਹ ਗੱਲ ਕਰਦੀ ਸੀ ਆ ਬਸ ਤੁਸੀਂ ਮੈਨੂੰ ਆਪਣੇ ਪਿੱਛੇ ਲਾ ਲਏ ਸਾਰਿਆਂ ਨੇ ਗੱਲਾਂ ਗੱਲਾਂ ਵਿੱਚ ਹੀ।
ਅੱਛਾ ਮਤਲਬ ਅਸੀਂ ਤੈਨੂੰ ਪਿੱਛੇ ਲਾਇਆ ਤੂੰ ਤਾਂ ਬੜਾ ਪਿਆਰ ਕਰਦੀ ਸੀ ਨਾ ਆਪਣੀ ਭੈਣ ਨੂੰ। ਆਪਣੀਆਂ ਗੱਲਾਂ ਯਾਦ ਕਰ ਕੀ ਕਹਿੰਦੀ ਹੁੰਦੀ ਸੀ ਕਿ ਸੁਖਮਨ ਨੂੰ ਹੱਥ ਨਹੀਂ ਲਾਉਣ ਦੇਣਾ ਉਹਨੂੰ ਮੈਂ। ਉਦੋਂ ਕਿੱਥੇ ਸੀ ਭੈਣ ਦਾ ਪਿਆਰ?
ਆ ਜੋ ਕੁਝ ਵੀ ਪਿੱਛੇ ਹੋ ਗਿਆ ਨਾ ਮੇਰੀ ਗਲਤੀ ਸੀ ਪਰ ਹੁਣ ਮੈਂ ਅੱਗੇ ਏਦਾਂ ਦਾ ਕੁਝ ਨਹੀਂ ਹੋਣ ਦੇਣਾ ਉਹ ਮੇਰੀ ਭੈਣ ਆ ਮੈਨੂੰ ਉਹਦੇ ਹੱਕ 'ਚ ਬੋਲਣਾ ਹੀ ਪੈਣਾ ਵਾ।
ਜੇ ਉਹ ਤੇਰੀ ਭੈਣ ਆ ਨਾ ਤੇ ਇੱਕ ਗੱਲ ਮੇਰੀ ਵੀ ਸੁਣ ਲਾ ਉਹ ਵੀ ਮੇਰਾ ਭਰਾ ਵਾ ਮੇਰਾ ਖੂਨ ਆ ਜਿੱਥੇ ਉਹ ਚਾਹੂਗਾ ਨਾ ਉੱਥੇ ਵਿਆਹ ਕਰਾਉਂਗਾ ਉਹਦਾ ਮੈਂ ਵੇਖਦਾ ਵਿੱਚ ਤੂੰ ਨਹੀਂ ਆ ਤੇਰੀ ਭੈਣ।
ਕਰਾ ਕੇ ਵੇਖ ਲਓ ਫਿਰ ਮੈਂ ਵੀ ਆਪਣੀ ਦੀਦੀ ਦੇ ਅੱਗੇ ਖੜੀ ਆ ਵੇਖਦੀ ਕਿੰਨਾ ਕੁ ਚਿਰ ਤੱਕ ਤੁਸੀਂ ਖੜਦੇ ਜੇ ਆਪਣੀ ਗੱਲ ਤੇ।
ਕੋਈ ਗੱਲ ਨਹੀਂ ਵੇਖ ਲੈਨੇ ਆ ਕੀ ਕਰ ਕੀ ਲਏਂਗੀ ਤੂੰ? ਮੈਂ ਉੱਥੇ ਵਿਆਹ ਕਰਾਉਂਗਾ ਉਹਦਾ।
ਚਲੋ ਠੀਕ ਹੈ ਫਿਰ ਜੇ ਤੁਸੀਂ ਆਪਣੇ ਭਰਾ ਦੇ ਹੱਕ 'ਚ ਨਾ ਮੈਂ ਵੀ ਆਪਣੀ ਭੈਣ ਦੇ ਹੱਕ ਵਿੱਚ ਆ ਮੈਂ ਵੀ ਵੇਖਦੇ ਤੁਸੀਂ ਕਿੱਦਾਂ ਵਿਆਹ ਕਰਾਉਂਦੇ ਜੇ ਇਹਦਾ ਉਹਦੇ ਨਾਲ।
ਕਾਹਦਾ ਰੌਲਾ ਪਾ ਲਿਆ ਸਾਹਿਲ ਕੀ ਹੋ ਗਿਆ ਸਿਮਰਤ ਕਿਉਂ
ਤੁਸੀਂ ਤਾਂ ਚੁੱਪ ਹੀ ਕੀਤੇ ਰਹੋ ਨਾ ਤੁਸੀਂ ਬਾਹਰ ਜਾਓ। ਇਹ ਸਾਡੇ ਦੋਵਾਂ ਦਾ ਮੈਟਰ ਹੈ ਅਸੀਂ ਆਪੇ ਗੱਲ ਕਰ ਲਾਂਗੇ।
ਸਿਮਰਤ ਮੇਰੀ ਗੱਲ ਸੁਣ ਤੈਨੂੰ ਤਮੀਜ਼ ਨਹੀਂ ਕਿ ਵੱਡੇ ਛੋਟੇ ਨਾਲ ਗੱਲ ਕਿਵੇਂ ਕਰੀਦੀ ਆ?
ਅੱਛਾ ਹੁਣ ਤੁਹਾਨੂੰ ਇਹਦੇ ਸਭ ਕੁਝ ਦਿਖਣ ਦਿਆ ਪਿਆ ਵਾ ਤੁਸੀਂ ਮੇਰੇ ਖਿਲਾਫ ਬੋਲੋਗੇ ਇਹਦੇ ਕਰਕੇ?
ਨਹੀਂ ਸਿਮਰਤ ਇਹ ਤੇਰਾ ਔਰ ਇਹਦਾ ਮੈਟਰ ਨਹੀਂ ਹੈਗਾ ਇਹ ਘਰ ਦਾ ਮੈਟਰ ਹੈਗਾ ਵੈ।
ਤੇ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਘਰ ਵਿੱਚ ਤੂੰ ਨਹੀਂ ਆਉਣੀ ਅਜੇ।
ਕਿਉਂ ਨਹੀਂ ਆਂਦੀ ਗੀ? ਦੇਖ ਸਿਮਰਤ ਤੂੰ ਵਿੱਚ ਨਾਲ ਹੀ ਗਈ ਸੀ ਹਰ ਗੱਲ ਦੇ ਤੇ ਹੁਣ ਤੂੰ ਪਿੱਛੇ ਨਹੀਂ ਹੋ ਸਕਦੀ ਗੀ।
ਆ ਮੈਨੂੰ ਨਾ ਇਹਨਾਂ ਨੇ ਆਪਣੀਆਂ ਗੱਲਾਂ ਚ ਲਾਇਆ ਸੀ ਨਹੀਂ ਤੇ ਮੈਂ ਕਦੀ ਵੀ ਤੈਨੂੰ ਇਸ ਘਰ ਵਿੱਚ ਲਿਆਉਣ ਤੇ ਬਿਲਕੁਲ ਖੁਸ਼ ਨਹੀਂ ਸੀ।
ਮੇਰੀ ਗੱਲ ਸੁਣ ਇਸ ਘਰ ਦੇ ਵਿੱਚ ਕੌਣ ਆਊਗਾ ਕੌਣ ਨਹੀਂ ਇਹਦੇ ਫੈਸਲੇ ਲੈਣ ਵਾਲੀ ਤੂੰ ਕੋਈ ਨਹੀਂ ਹੁੰਦੀ।
ਛੋਟੀ ਜਿਹੀ ਬੱਚੀ ਹੈ।
ਅੱਛਾ ਇਸ ਘਰ ਵਿੱਚ ਮੈਂ ਖੁਸ਼ ਨਹੀਂ ਆ ਜੋ ਵੀ ਤੁਸੀਂ ਕਰੋਗੇ ਸਭ ਕੁਝ ਸਹੀ ਹੋਊਗਾ।
ਹਾਂ ਆਪਾਂ ਬੜੀ ਮਰਜ਼ੀ ਨਾਲ ਕਰਾਂਗੇ ਜੋ ਵੀ ਕਰਨਾ ਵਾ ਤੈਨੂੰ ਵਿੱਚ ਨਾ ਆਪਣੀ ਦਖਲਅੰਦਾਜ਼ੀ ਦੇਣ ਦੀ ਲੋੜ ਨਹੀਂ ਆ।
ਮੈਂ ਜਿੱਥੇ ਤੁਸੀਂ ਗਲਤ ਹੋਗੇ ਨਾ ਮੈਂ ਉੱਥੇ ਤੁਹਾਨੂੰ ਗਲਤ ਹੀ ਕਹੂੰਗੀ।
ਹੁਣ ਤੈਨੂੰ ਅਸੀਂ ਗਲਤ ਲੱਗਣ ਲੱਗ ਪਏ ਆ ਤੂੰ ਵੀ ਨਾਲ ਹੀ ਸਾਡੇ।
ਤੂੰ ਛੋਟੀ ਜਿਹੀ ਬੱਚੀ ਸੀ ਜਦੋਂ ਤੂੰ ਫੈਸਲਾ ਲਿੱਤਾ ਸੀ ਨਾਲ।
ਮੈਨੂੰ ਬਾਰ-ਬਾਰ ਤੈਨੂੰ ਪਹਿਲਾਂ ਕਰਕੇ ਮੈਨੂੰ ਟੱਚ ਕਰਨ ਦੀ ਕੋਈ ਲੋੜ ਨਹੀਂ ਮੂੰਹ ਥਾਣੀ ਗੱਲ ਕਰ ਜੇ ਖਲੋਤੀ ਨਾ ਖਲੋਤੀ ਰਹਿ ਮੈਂ ਦਫਾ ਜਾ ਬਾਹਰ ਤੋਂ।
ਸਾਹਿਲ ਵੇਖ ਲਿਆ ਈ? ਇਹ ਘਰ 'ਚ ਤੂੰ ਕਹਿੰਦਾ ਨਾ ਮੈਂ ਮਾਹੌਲ ਖਰਾਬ ਕਰਦੀ ਮਾਹੌਲ ਇਹ ਖਰਾਬ ਕਰਦੀ ਗਈ ਹੈ। ਮੈਨੂੰ ਇੰਨਾ ਇਹਨੇ ਝੂਠ ਬੋਲਿਆ ਵਾ ਸ਼ੰਮੀ ਨੂੰ ਕੱਪੜੇ ਲਿਆ ਕੇ ਦਿੱਤੇ ਨੇ ਫਿਲਮਾਂ ਵੇਖਣਗੇ ਬਹਿ ਕੇ ਤਿੱਲੀ ਲਾਉਂਦਾ ਹੀ ਸੀ ਬਸ ਕਿ ਕਿਸੇ ਤਰੀਕੇ ਕਲੇਸ਼ ਇਹ ਕਰੇ। ਮੈਂ ਕੋਈ ਕਲੇਸ਼ ਨਹੀਂ ਕਰਦੀ ਕਲੇਸ਼ ਤੂੰ ਕਰਦੀ ਹੈ ਮਾਹੌਲ ਤੂੰ ਖਰਾਬ ਕਰਦੀ ਹੈ। ਜਦ ਤੈਨੂੰ ਪਤਾ ਵੈ ਕਿ ਤੇਰੇ ਭਰਾ ਦਾ ਵਿਆਹ ਹੋਣਾ ਵੈ ਤੇ ਕਿਉਂ ਤੂੰ ਇਸ ਮਾਹੌਲ ਨੂੰ ਖਰਾਬ ਕਰਦੀ ਪਈ ਹੈ ਹੈ? ਸਾਰੇ ਫੈਸਲੇ ਤੇਰੇ ਹੁੰਦੇ ਹੀ ਹੋਏ ਸੀ ਨਾ।
ਵਿਆਹ ਹੋਣਾ ਸੀ ਪਰ ਮੈਂ ਵੀ ਵੇਖਦੀ ਹੁੰਦੀ ਕਿੱਦਾਂ ਵਿਆਹ ਕਰਾਉਂਦੇ ਜੇ ਇਹਨਾਂ ਦਾ ਉਹਨਾਂ ਨਾਲ
ਚੱਲ ਅਸੀਂ ਵੇਖ ਲੈਨੇ ਆ ਤੂੰ ਕਿਵੇਂ ਰੋਕਦੀ ਆ।
ਉਹ ਕੀ ਹੋ ਗਿਆ? ਕਦੋਂ ਰੌਲਾ ਪਾਇਆ ਤੁਸੀਂ? ਕੀ ਗੱਲ ਹੋ ਗਈ ਆ ਮੇ- ਮੇਰੀ ਗੱਲ ਸੁਣ ਜੇ ਸ਼ਮੀ ਨੇ ਸੁਣ ਲਿਆ ਨਾ ਤੇ ਤੁਹਾਨੂੰ ਪਤਾ ਵਾ ਫਿਰ ਸਾਰੀ ਗੱਲ
ਦੱਸ ਹੁਣ।
ਤੇ ਸੁਣ ਲਿਆ ਤੇ ਨਾਲੇ ਉਹਨੂੰ ਵੀ ਪਤਾ ਲੱਗਿਆ ਇਸ ਘਰ ਵਿੱਚ ਹੋਣ ਕੀ ਦਿਆ ਵਾ।
ਸ਼ੰਮੀ ਕਿੱਥੇ ਆ?
ਨਾਲੇ ਮੇਰੀ ਗੱਲ ਸੁਣ ਇਹਨੂੰ ਚੁੱਪ ਕਰਾ।
ਸ਼ੰਮੀ ਕਿੱਥੇ
ਇਹਦੀ ਚੀਂ ਚੀਂ ਬੰਦ ਬੰਦ ਕਰਾ ਜੋ ਵੀ ਕਰਦੀ ਆ ਸਾਰਾ ਕੰਮ ਹੀ
ਮੇਰੀ ਗੱਲ ਸੁਣ ਲਾ
ਮੈਨੂੰ ਕੋਈ ਜੋ ਚੁੱਪ ਕਰਾਉਣ ਦੀ ਕੋਈ ਲੋੜ
ਇਹਦਾ।
ਮੇਰੀ ਗੱਲ ਸੁਣ ਲਾ ਜਿਹਨੂੰ ਦੱਸਣਾ ਹੀ ਜੋ ਕਰਨਾ ਹੀ ਕਰ ਲਾ।
ਨਹੀਂ ਆ
ਮੈਂ ਵੀ ਵੇਖਦਾ ਵਾਂ ਤੂੰ ਘਰ ਦੇ ਵਿੱਚ ਵਿਆਹ ਹੋਣ ਤੋਂ ਕਿਵੇਂ ਰੋਕਦੀ ਆ।
ਯਾਰ ਇਹਨੂੰ ਚੁੱਪ ਕਰਾ, ਇਹ ਚੁੱਪ ਨਹੀਂ ਕਰਦੀ ਇਹਨੂੰ। ਮੇਰੀ ਗੱਲ ਸੁਣ, ਨਾਲੇ ਸ਼ੰਮੀ ਕਿੱਥੇ ਗਈ ਆ? ਜੇ ਸ਼ੰਮੀ ਨੇ ਸੁਣ ਲਿਆ ਸਾਰਾ ਕੁਝ ਫੇਰ?
ਸ਼ੰਮੀ ਗਈ ਮਾਰਕੀਟ ਤੇ ਇਹਨਾਂ ਨੇ ਆਪਣਾ ਮੇਲਾ ਲਾ ਲਿਆ ਪਿੱਛੋਂ। ਇਹਨੂੰ ਤਾਂ ਇੰਨੀ ਨਹੀਂ ਸਮਝ ਹੈਗੀ ਕੀ ਗੱਲ ਘਰ ਚ ਕਰਨੀ ਕੀ ਨਹੀਂ। ਹਰ ਵੇਲੇ ਲੜਾਈ ਐ ਕਰਵਾਉਂਦੀ ਜੇ।
ਤੈਨੂੰ ਬੜੀ ਸਮਝ ਆ, ਤੂੰ ਤੇ ਜਿਹੜਾ ਪਿੱਛੇ ਘਰ ਵਸਾਇਆ ਨਾ, ਇੱਥੇ ਵੀ ਤੂੰ ਉਦਾਂ ਦੇ ਵਸਾ ਲੈਣਾ ਵਾ।
ਮੈਂ ਤਾਂ ਵਸਾ ਹੀ ਲੈਣਾ ਮੈਂ, ਪਰ ਤੂੰ ਤਾਂ ਕਿਸੇ ਦੀ ਨਹੀਂ ਬਣ ਕੇ ਰਹਿਣੀ। ਨਾ ਤੂੰ ਭੈਣ ਦੀ ਬਣਦੀ ਐ, ਨਾ ਤੂੰ ਘਰ ਵਾਲੇ ਦੀ ਬਣਨ ਨਹੀਂ ਐ। ਪੇਕਿਆਂ ਨਾਲ ਤੂੰ ਵੀ ਧੋਖਾ ਕੀਤਾ ਹੈਗਾ ਵੈ। ਤੂੰ ਉਹਨਾਂ ਨੂੰ ਕੀ ਕਹੇਂਗੀ ਜਾ ਕੇ ਕਿ ਵਿਆਹ ਹੋਣ ਲੱਗਾ ਵੈ? ਤੇ ਮੈਂ ਵੀ ਕਹਿ ਦਾਂਗੀ ਜਾ ਕੇ ਰਿਸ਼ਤਾ ਕਰਾਉਣ ਵਾਲੀ ਵਿੱਚ ਤੂੰ ਹੋ ਗਈ ਐ।
ਮੈਂ ਵੀ ਵੇਖਦੀ ਆ ਫਿਰ, ਮੈਂ ਦੱਸ ਕੇ ਆਉਂਦੀ ਉਹਨਾਂ ਨੂੰ।
ਇਹ ਦੱਸਣਾ ਦੱਸਿਆ ਕਿ ਡੀਸੀ ਨਹੀਂ ਲੱਗਾ, ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ ਵਾਲੀ ਗੱਲ ਤੇ।
ਜੇ ਨਹੀਂ ਡਰਨਾ ਫਿਰ ਮੈਂ ਵੀ ਦੱਸ ਕੇ ਆਉਂਦੀ ਉਹਨਾਂ ਨੂੰ ਅੱਜ।
ਤੇ ਤੂੰ ਦੱਸ ਯਾਰ, ਮੈਂ ਵੀ ਵੇਖਦਾ ਕਿਵੇਂ ਦੱਸ ਕੇ ਆਉਣੀ ਤੂੰ।
ਚਲੋ ਠੀਕ ਹੈ ਫਿਰ, ਮੈਂ ਜਾਨੀ ਆ
ਆ ਜਾ ਜਾ ਜਿੱਥੇ ਜਾਣਾ ਹੀ।
ਕਿੱਥੇ ਜਾਨੀ ਆ
ਹੂੰ।
ਮੈਂ ਤੈਨੂੰ ਪਹਿਲੇ ਹੀ ਗੱਲ ਕਹੀ ਕਿ ਜੇ ਤੂੰ ਇਸ ਘਰ ਦੀ ਬਣੀ ਨਹੀਂ ਆ ਤੇ ਤੈਨੂੰ ਸਾਡੇ ਘਰ ਵਿੱਚ ਬੋਲਣ ਦਾ ਤੇਰਾ ਕੋਈ ਹੱਕ ਨਹੀਂ ਬਣਦਾ।
ਸਾਰੇ ਹੱਕ ਹੈਗੇ ਨੇ, ਸਮਝ ਆਈ ਗੱਲ?
ਕੀ ਹੱਕ ਤੇਰਾ, ਦੱਸ ਹਾਂ ਪਹਿਲਾਂ ਤੂੰ।
ਹਾਂ ਉੱਥੇ ਬਹਿ ਕੇ ਇੰਨਾ ਝੂਠ ਬੋਲੀ ਐ। ਫਿਲਮ ਦਾ ਇੰਨੇ ਮੈਨੂੰ ਕਿਹਾ, ਸੂਟਾਂ ਦਾ ਇੰਨੇ ਮੈਨੂੰ ਕਿਹਾ, ਗਿਫਟ ਲਿਆਂਦਾ ਇੰਨੇ ਮੈਨੂੰ ਕਿਹਾ, ਤੇਲ ਪੂਰਾ ਰੋੜਦੀ ਰਹੀ ਹੈ ਕਿ ਅੱਗ ਚੰਗੀ ਤਰ੍ਹਾਂ ਲੱਗ ਜੇ।
ਇਹ ਤੈਨੂੰ ਕਾਹਦਾ ਸਾੜਾ ਤੈਨੂੰ ਕਾਹਦਾ ਸਾੜਾ, ਮੈਂ ਜਿਹਨੂੰ ਮਰਜ਼ੀ ਕਹਿੰਦੀ ਰਵਾਂ।
ਹੱਥ ਲਾ ਕੇ ਗੱਲ ਹੀ ਮੈਂ ਨਾ ਕਰਨੀ, ਉਹਨੇ ਕਿਹਾ ਸੀ ਨਾ, ਤੇ ਤੂੰ ਵੀ ਨਾ ਹੱਥ ਲਾ ਮੈਨੂੰ।
ਮੈਂ ਤੈਨੂੰ ਕਿਹਾ ਤੂੰ ਸਾਡੇ ਗੱਲ 'ਚ ਨਾ ਬੋਲਿਆ ਕਰ ਤੇ ਚੰਗੀ ਗੱਲ ਆ।
ਹੂੰ ਬਹੁਤ ਮੈਨੂੰ ਕਹਿੰਦੀ ਆ
ਤੈਨੂੰ ਕੀ ਲੋੜ ਨਹੀਂ ਤੂੰ ਬਸ ਝੂਠ ਬੋਲਣ ਦੀ ਫਿਰ ਫਿਰ
ਜੋ ਮੇਰੇ ਮਨ 'ਚ ਹੈ ਮੈਂ ਕਹਿ ਦਿੱਤਾ।
ਤੈਨੂੰ ਪਤਾ ਨਹੀਂ ਲੱਗਦਾ ਵੱਡੇ ਛੋਟੇ ਨਾਲ ਕਿਵੇਂ ਗੱਲ ਕਰਨੀ ਆ?
ਅੱਛਾ, ਕੱਲ ਦੀ ਜਨਾਨੀ ਕਰਕੇ ਹੁਣ ਤੁਸੀਂ ਮੈਨੂੰ ਧੱਕੇ ਮਾਰੋਗੇ?
ਪਰ ਤੂੰ ਵੇਖ ਤਾਂ ਲਾ ਗੱਲ ਕਿਵੇਂ ਕਰਨੀ ਆ, ਭਾਈ ਨਾਲ ਕਿਵੇਂ ਗੱਲ ਕਰਨੀ ਤੂੰ।
ਮੇਰੀ ਗੱਲ ਕਰਨ ਦਾ ਪਤਾ ਲੱਗਦਾ ਤੁਹਾਨੂੰ? ਇਹ ਨਹੀਂ ਉੱਚੀ ਆਵਾਜ਼ 'ਚ ਬੋਲਦੇ, ਉਹਦਾ ਨਹੀਂ ਤੁਹਾਨੂੰ ਪਤਾ ਲੱਗਦਾ?
ਯਾਰ ਉਹ ਵੱਡੇ ਆ, ਨਾਲੇ ਗਲਤ ਕੀ ਬੋਲਣ ਦੇ ਆ? ਤੂੰ ਗਲਤ ਬੋਲਣੀ ਘਰ ਦੇ ਵਿੱਚ।
ਤੁਹਾਨੂੰ ਮੈਂ ਗਲਤ ਦਿਖੀ ਜਾਂਦੀ, ਇਹਨਾਂ ਨੂੰ ਤੁਹਾਨੂੰ ਕੁਝ ਨਹੀਂ ਦਿਖਦਾ।
ਕੀ ਗਲਤ ਬੋਲਣ ਦੇ ਹੋ?
ਅੱਛਾ, ਅੱਜ ਉਹ ਸਹੀ ਹੋ ਗਈ, ਤੁਸੀਂ ਮੈਨੂੰ ਗਲਤ ਕਰਨ ਦੇ ਜੇ।
ਤੈਨੂੰ ਅੱਜ ਜਿਹੜਾ ਆਪਣੀ ਭੈਣ ਦੇ ਪਿਆਰ ਆਉਣ ਲੱਗ ਪਿਆ ਵਾ, ਮੈਂ ਤੈਨੂੰ ਇੱਕੋ ਵਾਰੀ ਕਹਿ ਤਾ ਸੀ, ਮੈਂ ਉੱਥੇ ਹੀ ਵਿਆਹ ਕਰਾਉਣਾ ਜਿੱਥੇ ਮੇਰਾ ਭਰਾ ਕਹੂਗਾ।
ਮੈਂ ਤੁਹਾਨੂੰ ਅੱਜ ਵੀ ਕਹਿੰਦੀ ਤੇ ਕੱਲ ਵੀ ਤੁਹਾਨੂੰ ਇਹੋ ਤੇ ਆਉਣ ਵਾਲੇ ਸਮੇਂ 'ਚ ਵੇਖ ਲੈਣੀ ਤੁਸੀਂ ਕਿੱਦਾਂ ਵਿਆਹ ਕਰਾਉਂਦੇ ਜੇ ਇਹਨਾਂ ਦੋਨਾਂ
ਦੱਸੂਗਾ ਤੈਨੂੰ ਕਿੱਦਾਂ ਵਿਆਹ ਕਰਾਉਣਾ। ਮੇਰੀ ਸੁਣ ਲੈ ਗੱਲ, ਜੇ ਏਦਾਂ ਦੀ ਗੱਲ ਕੀਤੀ ਨਾ ਤੇ ਕੱਲੇ ਕੱਲੇ ਨੂੰ ਘਰੋਂ ਕੱਢ ਦੂੰਗਾ ਮੈਂ ਦੱਸਾਂ ਮੈਂ ਬਾਹਰ, ਇੱਥੇ ਰਹਿਣ ਕਿਸੇ ਨੂੰ ਨਹੀਂ ਦੇਣਾ ਮੈਂ।
ਅੱਛਾ, ਘਰ ਦੇ ਮੈਂਬਰਾਂ ਨੂੰ ਕੱਢੋ, ਇਹਨੂੰ ਕੱਢੋ ਹਾਂ ਜਿਹੜੀ ਕੱਲ ਦੀ ਆਈ ਆ।
ਤੈਨੂੰ ਵੀ ਕੱਢਣਾ ਮੈਂ ਤੇ ਸਾਰਿਆਂ ਨੂੰ ਕੱਢ ਦੂੰਗਾ।
ਮੇਰੀ ਗੱਲ ਮੇਰੀ ਗੱਲ ਸੁਣ, ਇਹ ਨਾ ਹੋਵੇ ਸ਼ਮੀ ਦੇ ਨਾਲ ਨਾਲ ਤੈਨੂੰ ਵੀ ਕੱਢਣਾ ਪਵੇ ਘਰ ਵਿੱਚੋਂ।
ਕੱਢ ਕੇ ਵਿਖਾਓ ਤੁਸੀਂ ਕਿੱਦਾਂ ਕੱਢਦੇ ਜੇ। ਰਣਜੀਤ,
ਤੇਰੇ ਮੈਂ ਚਪੇੜ ਮਾਰਨੀ ਪੁੱਠਿਆ ਦੀ। ਕਿਵੇਂ ਗੱਲ ਕਰਨੀ ਆ ਤੂੰ ਤੇਰੇ ਜਿੱਡਾ?
ਵੇਖ ਲੈ ਕਿੱਦਾਂ ਬੋਲਦੀ ਆ।
ਸ਼ੁਕਰ ਕਰੋ ਕਿ ਅਜੇ ਮੈਂ ਰਣਜੀਤ ਕਿਹਾ, ਮੈਂ ਤੂੰ ਨਹੀਂ ਕਿਹਾ। ਮੇਰੀ ਭੈਣ ਨੇ ਤੇਰੇ ਵਰਗੇ ਇਨਸਾਨ ਨਾਲ ਪਿਆਰ ਕਰਕੇ ਸਭ ਤੋਂ ਵੱਡੀ ਗਲਤੀ ਕੀਤੀ ਆ।
ਵੇਖ ਲਈ ਇਹਦੀ ਬੋਲੀ, ਇਹਨੂੰ ਬਿਲਕੁਲ ਜਮਾ ਨਹੀਂ ਪਤਾ ਕਿ ਵੱਡੇ ਛੋਟੇ ਨਾਲ ਕਿੱਦਾਂ ਗੱਲ ਕਰਨੀ ਹੈ।
ਉਹ ਮੈਨੂੰ ਦੱਸਦੀ ਆ ਤੂੰ ਆਪਣੀ ਵੇਖ ਤੂੰ ਕੀ ਕਰਦੀ ਫਿਰਦੀ ਇੱਥੇ ਆ ਕੇ।
ਮੈਂ ਕੀ ਕਰਦੀ ਫਿਰਦੀ ਆ? ਮੈਂ ਤਾਂ ਬਿਲਕੁਲ ਠੀਕ ਚੱਲਦੀ ਪਈ ਆ।
ਕੱਲ ਦੀ ਆਈ ਤੂੰ ਏਡੀ ਬਕਵਾਸ ਕਰਨੀ ਆ ਤੇ ਤੇਰਾ ਕੋਈ ਹੱਕ ਨਹੀਂ ਬਣਦਾ ਇੱਥੇ ਬੋਲਣ ਦਾ।
ਬਸ ਨਾ। ਸਿਮਰਤ ਬਹੁਤ ਹੋ ਗਿਆ ਤੇਰਾ, ਤੇਰੀ ਅਕਲ ਟਿਕਾਣੇ ਲਾਉਣੀ ਪੈਣੀ।
ਮੈਂ
ਰਹਿਣ ਦੋ ਇੱਥੇ ਹੀ ਬਾਂਦਰ ਨੂੰ। ਆਊਗੀ ਨਾ ਅਕਲ ਟਿਕਾਣੇ ਤੇ ਆਪੇ ਬਾਹਰ ਲੱਗੂ ਗੱਲ ਨੂੰ।
ਮੰਮੀ ਨੇ ਵੀ ਅੱਜ ਹੀ ਜਾਣਾ ਸੀ ਪਤਾ ਨਹੀਂ ਕਿੱਥੇ ਚਲੇ ਗਏ ਨੇ ਮੰਮੀ ਘਰ ਦਾ ਮੋਲ ਨਹੀਂ ਵੇਖਦੇ ਪਏ ਤੇ ਘਰ ਛੱਡ ਕੇ ਪਤਾ ਨਹੀਂ ਕਿੱਥੇ ਚਲ ਜਾਂਦੇ ਨੇ।
ਯਾਰ ਬਹੁਤ ਬੋਲਦੀ ਐ ਤੇ।
ਜਿੰਨਾ ਮਰਜ਼ੀ ਖੜਕਾਈ ਜਾ ਮੈਂ ਨਹੀਂ ਦਰਵਾਜ਼ਾ ਖੋਲਣਾ ਚਲੋ ਚੱਲੀਏ।
ਰਹਿਣ ਦੇ ਨੂੰ ਅੰਦਰ ਇਹਨੂੰ ਅਗਲ ਟਿਕਾਣੇ ਆਉਂਦੇ ਦੀ।
ਆ ਜਾਓ ਆ ਜਾਓ ਤੁਸੀਂ ਆ ਜਾਓ ਰਹਿਣ ਦਿਓ ਇਹਨਾਂ ਨੂੰ।
ਸਾਹਿਲ ਸਾਹਿਲ ਬੂਹਾ ਖੋਲੋ। ਤੁਹਾਨੂੰ ਕੀ ਲੱਗਦਾ ਤੁਸੀਂ ਬਚ ਗਏ ਜੇ ਸਾਰੇ? ਬੂਹਾ ਖੋਲੋ।
ਕਿੱਧਰ ਜਾਈ ਜਾਂਦੇ ਹੋ? ਗੱਲ ਸੁਣੋ।
ਕੀ ਗੱਲ ਸੁਣਾ?
ਗੱਲ ਸੁਣ ਲਓ ਮੇਰੀ ਠੰਡੇ ਰਹੋ ਇੰਨੇ ਤੱਪੇ ਹੋਏ ਹੋ। ਤੁਸੀਂ ਵੇਖ ਲਿਆ ਨਾ। ਕੀ ਕਰਦੀ ਪਈ ਬਹੁਤ ਹੀ ਗਲਤ ਬੋਲਦੀ ਪਈ ਹੈ।
ਵੇਖ ਕਿੱਦਾਂ ਬੋਲਦੀ ਆ।
ਬਹੁਤ ਬੁਰਾ ਹਾਲ ਹੋ ਗਿਆ ਜੇ ਮੈਂ ਉਹੀ ਤੁਹਾਨੂੰ ਕਹਿਣ ਲਈ ਆਵਾਜ਼ ਦਿੱਤੀ ਹੈ ਕਿ ਇੰਨੀ ਕੁ ਤੱਪ ਗਈ ਹੋਈ ਹੈ ਉਹਦੇ ਅੰਦਰ ਇੰਨਾ ਕੁ ਅੱਗ ਬਬੂਲਾ ਮੋਸ ਬਣ ਗਿਆ ਹਿਸਾਬ ਕਿਤਾਬ ਕਿ ਹੁਣ ਨਾ ਪਾਣੀ ਸਿਰੋਂ ਟੱਪ ਗਿਆ ਜੇ ਸਮਝ ਲਓ।
ਇਦਾਂ ਦਾ ਕੁਛ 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 ਨਾ ਕੁਛ ਤੇ ਕਰਨਾ ਪੈਣਾ ਮੈਨੂੰ।
ਉਹ ਉਧਰ ਚਲ ਗਈ ਉਹਨੇ ਖਲੇਰਾ ਪਾ ਦੇਣਾ ਹੈ ਤੇ ਕੰਮ ਖਰਾਬ ਜ਼ਿਆਦਾ ਹੋ ਜਾਣਾ ਹੈ।
ਯਾਰ ਪਾਉਂਦੀ ਦੇ ਪਾ ਦੇ ਖਲੇਰਾ ਮੈਨੂੰ ਕੋਈ ਡਰ ਨਹੀਂ ਮਾਰਿਆ ਤਾਂ ਨਾਲ
ਤੇ ਉਹ ਸਾਰੇ ਇੱਥੇ ਆ ਜਾਣਗੇ ਜ਼ਿਆਦਾ ਖਲੇਰਾ ਪੈ ਜਾਏਗਾ ਸ਼ੰਮੀ ਨੂੰ ਇੱਕਦਮ ਕਿਵੇਂ ਸੰਭੋਗੇ ਸਾਰਿਆਂ ਨੂੰ? ਪਹਿਲਾਂ ਉਹਨੂੰ ਹੈਂਡਲ ਕਰ ਲਓ। ਨਹੀਂ ਤੇ ਬਹੁਤ ਇੱਥੇ ਕੰਮ ਖਰਾਬ ਹੋ ਜਾਣਾ ਜੇ। ਉੱਤੋਂ ਮੰਮੀ ਵੀ ਨਹੀਂ ਘਰ ਹੈਗੇ ਅੱਜ।
ਮੇਰੀ ਗੱਲ ਸੁਣੋ ਕੁਛ ਨਹੀਂ ਹੁੰਦਾ ਉਹਨੂੰ ਨਾ ਸਾਹਿਲ ਹੈਂਡਲ ਆਪੇ ਕਰ ਲੈਣਾ ਵਾ। ਤੇ ਨਾਲੇ ਜੋ ਵੀ ਹੋਊਗਾ ਨਾ ਮੈਂ ਵੇਖ ਲੈਣਾ ਹਿਸਾਬ ਕਿਤਾਬ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਕੋਈ ਕਰ ਲੈਣਾ ਮੈਂ।
ਮੈਨੂੰ ਨਹੀਂ ਲੱਗਦਾ ਉਹ ਸਾਹਿਲ ਕੋ ਡਰਦੀ ਹੈ ਉਹ ਤਾਂ ਸਾਹਿਲ ਨੂੰ ਉੱਡ ਉੱਡ ਕੇ ਪੈਣ ਡਈ ਸੀ ਅੱਜ ਤੁਹਾਡਾ ਨਾਮ ਲੈ ਲਿਆ। ਮੇਰੇ ਹੱਥ ਲਾ ਲਾ ਮੈਨੂੰ ਗੱਲ ਕਰਦੀ ਇੰਜ ਮਾਰ ਮਾਰ ਕੇ ਬਾਹਾਂ। ਉਹ ਤਾਂ ਕਿਸੇ ਦਾ ਹੀ ਉਹਨੂੰ ਚੜੀ ਲੱਥੀ ਨਹੀਂ ਜੇਗੀ। ਮੇਰੀ ਗੱਲ ਸੁਣੋ ਕੋਈ ਤਾਂ ਹੋਏਗੀ ਗੱਲਬਾਤ ਇਹੋ ਜਿਹੀ ਜਿੱਥੋਂ ਥੋੜਾ ਡਰਦੀ ਹੋਏਗੀ ਉਹਦੇ ਨੂੰ ਉਹਨੂੰ ਸਾਂਭੋ ਉੱਥੋਂ ਤੱਕ ਨਾ ਪਹੁੰਚਣ ਦਿਓ।
ਇੱਕ ਇੱਕ ਮੰਮੀ ਵੀ ਅੱਜ ਹੀ ਜਾਣਾ ਸੀ ਮੰਮੀ ਨੇ।
ਮੈਂ ਉਹੀ ਕਹਿਣ ਨਹੀਂ ਮੰਮੀ ਵੀ ਚਲ ਗਏ ਨੇ। ਆਣਾ ਵੀ ਉਹਨਾਂ ਨੇ ਰਾਤੀ ਲੇਟ ਹੈ।
ਕੋਈ ਨਹੀਂ ਮੈਂ ਦੇਖਦਾ ਕੁਛ ਨਾ ਕੁਛ ਕਰਦਾ ਵਾਂ ਤੁਸੀਂ ਫਿਕਰ ਨਾ ਕਰੋ।
ਉਧਰ ਤੱਕ ਨਾ ਪਹੁੰਚੇ ਥੋੜੇ ਦਿਨ ਨੂੰ ਇਹਦਾ ਫੋਨ ਫੋਨ ਲੈ ਲੈਣਾ ਟਾਈਮ ਨਾਲ। ਕਿਉਂਕਿ ਫੋਨ ਤੇ ਹੀ ਹੁਣ ਕਹਾਣੀ ਉਹਨੇ ਕਰਨੀ ਹੈ ਹਜੇ ਤਾਂ ਸਾਹਿਲ ਕੋ ਹੋਗਾ ਫੋਨ। ਭਾਵੇਂ ਮਿੱਠੀ ਬਣ ਕੇ ਇਹਦੇ ਕੋਲ ਫੋਨ ਇਹ ਲੈਂਦਾ ਹੈ। ਸਾਹਿਲ ਕੋ ਲੈਂਦੀ ਹੈ ਨਾ ਫੋਨ ਨਾ ਲੈਣ ਦੇਣਾ।
ਮੈਂ ਨਾ ਮੈਂ ਇੱਕ ਵਾਰੀ ਨਾ ਸਾਹਿਲ ਨਾਲ ਗੱਲ ਕਰਦਾ ਬਾਹਰ ਜਾ ਕੇ ਠੀਕ ਹੈ ਨਾ ਮੈਂ ਸਾਹਿਲ ਨੂੰ ਕਹਿਣਾ ਮੈਂ ਇਹਨੂੰ ਨਾ ਮਾੜਾ ਸਾਹਿਬ ਇਹਦਾ ਮੈਂ ਕੋਈ ਨਾ ਕੋਈ ਹੱਲ ਕਰੀਏ ਠੀਕ ਹੈ ਨਾ?
ਠੀਕ ਹੈ। ਕਰੀਏ। ਨਹੀਂ ਤੇ ਬਹੁਤ ਕੰਮ ਖਰਾਬ ਹੋ ਜਾਣਾ ਜੇ।
ਸਹੀ ਗੱਲ ਆ।
ਠੀਕ ਹੈ ਚਲੋ ਧਿਆਨ ਨਾਲ ਫਿਰ ਤੁਸੀਂ ਗੱਲ ਕਰ ਲਿਓ ਸਾਰੀ।
ਹੁਣ ਤੁਸੀਂ ਇਹਨਾਂ ਦੇ ਮੂੰਹ ਨਾ ਲੱਗਿਓ ਜ਼ਿਆਦਾ ਠੀਕ ਹੈ ਨਾ ਇਹ ਨਾ ਫਿਰ ਉਦਾਂ ਕਰਨ ਲੱਗ ਪਏ ਕਿਤੇ।
ਨਹੀਂ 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 ਮੈਂ ਤੁਹਾਨੂੰ ਵੈਸੇ ਨਹੀਂ ਮੂੰਹ ਲਾਉਂਦੀ ਹੈਗੀ। ਮੈਂ ਕੀ ਕਰਨਾ ਉਹਨੂੰ ਮੂੰਹ ਲਾ ਕੇ ਸ਼ੰਮੀ ਆਉਣ ਵਾਲੀ ਬਾਜ਼ਾਰੋਂ ਤੇ ਮੈਂ ਰਸੋਈ 'ਚ ਹੀ ਗਈ ਹਾਂ ਤੇ ਤੁਸੀਂ ਕਰ ਲਓ ਹੁਣ ਗੱਲ। ਵੇਖ ਲਓ ਕਿੱਧਰ ਗਿਆ ਸਾਹਿਲ ਵੀ ਚੰਗਾ।
ਠੀਕ ਆ।
ਇੱਕ ਤਾਂ ਮੀਂਹ ਵੀ ਨਾ ਨਾ ਵਰਦਾ ਨਾ ਕਰਦਾ ਮਾੜਾ ਮਾੜਾ ਮੀਂਹ ਆ ਜਾਂਦਾ। ਕਿੱਧਰ ਜੀ? ਆ ਗੱਲ ਸੁਣੋ ਮੇਰੀ ਆ ਕੇ।
ਹਾਂਜੀ ਭਾਜੀ ਹਾਂਜੀ। ਉਹ ਮਹਾਰਾਜ ਚੁੱਕ ਤੇ ਲਿਆ ਫੋਨ। ਉਹ ਕੋਈ ਨਹੀਂ ਮੈਂ ਅੱਜ ਹੀ ਜਮ੍ਹਾਂ ਕਰਾ ਦਿੰਦਾ ਵਾਂ। ਵਾਸ਼ਿੰਗ ਮਸ਼ੀਨ ਦੀ ਹਾਂ ਵਾਸ਼ਿੰਗ ਮਸ਼ੀਨ ਦੀ ਕਿਸ਼ਤ ਹੈਗੀ ਮੈਨੂੰ ਪਤਾ ਭਾਜੀ ਪਤਾ ਵਾ।
ਮੈਂ ਦੁਕਾਨ ਤੇ ਚਲ ਗਈ ਜੀ ਗੱਲ ਸੁਣੋ ਮੇਰੀ।
ਇੱਕ ਮਿੰਟ ਭਾਜੀ ਮੈਂ ਤੁਹਾਨੂੰ ਕਰਦਾ 10 ਮਿੰਟ ਸਿਰਫ ਰੁਕ ਜਾਓ ਹੈਂ ਕਰਦਾ ਮੈਂ ਤੁਹਾਨੂੰ।
ਇੱਕ ਤੇ ਨਾ ਇੱਕ ਵਾਸਤੇ ਨਾ ਬਾਜਾਂ ਮਾਰਾਂ ਤੇ ਆਵਾਜ਼ ਤੇ ਆਵਾਜ਼ ਹੀ ਨਹੀਂ ਦਿੰਦੇ ਹੈਗੇ।
ਇੱਕ ਮਿੰਟ। ਤੂੰ ਕਾਹਦਾ ਰੌਲਾ ਪਾਇਆ ਵਾ ਇੰਨਾ?
ਬੋਲੀ ਜਾਂਦੇ ਅਬ ਨਹੀਂ ਮੈਂ ਪਾਗਲ ਆ ਜਿਹੜੀ ਮੈਂ ਬੋਲੀ ਜਾਂਦੀ ਆ।
ਕਿਸੇ ਦਾ ਵੇਖ ਲਿਆ ਕਰ ਕੋਈ ਫੋਨ ਤੇ ਲੱਗਾ ਹੁੰਦਾ ਵਾ। ਵਾਸ਼ਿੰਗ ਮਸ਼ੀਨ ਵਾਲੇ ਦਾ ਫੋਨ ਆਉਣ ਡਿਆ ਸੀ ਉਹ ਕਹਿੰਦਾ ਕਿਸ਼ਤ ਨਹੀਂ ਜਮ੍ਹਾਂ ਕਰਾਈ।
ਤੇ ਜਾਓ ਕਰਾ ਕੇ ਆਓ ਕਿਸ਼ਤ ਤੇ ਨਾਲ ਉਹਨੂੰ ਗਿਆ ਉਹ ਤੇ ਕੋਈ ਨਹੀਂ ਕਵਰ ਮਿਲਣਾ। ਇੱਕ ਨਾ ਕਵਰ ਜ਼ਰੂਰ ਅੱਜ ਲੈ ਕੇ ਬਾਰਿਸ਼ ਆਉਣ ਦੀ ਕਈ ਵਾਰੀ ਇੱਥੇ ਮਸ਼ੀਨ ਪਈ ਹੁੰਦੀ ਮੈਂ ਕਵਰ ਉੱਤੇ ਪਾ ਦਾਂ ਕਰਾਂਗੀ। ਨਵੀਂ ਮਸ਼ੀਨ ਖਰਾਬ ਹੋ ਜਾਣੀ ਜੇ।
ਸੀਮਾ ਮੇਰੀ ਸੁਣ ਮੇਰੀ ਸੁਣ ਗੱਲ ਯਾਰ ਮੇਰੀ ਗੱਲ ਸੁਣ। ਹਜੇ ਰੁਕ ਜਾ ਥੋੜਾ ਚਿਰ ਸਿਰਫ ਦੋ ਹੀ ਕਿਸ਼ਤ ਹੈਗੀਆਂ ਵਾ ਮੁੜ ਕੇ ਇਹਦਾ ਕਵਰ ਮੈਂ ਲਿਆ ਦੂੰਗਾ। ਤੈਨੂੰ ਪਤਾ ਨਾ ਅੱਗੇ ਮਾਤਾ 10000 ਰੁਪਇਆ ਕੱਢ ਕੇ ਲੈ ਗਈ ਆ ਬਿਨਾਂ ਪੁੱਛਿਓ। ਮਾਤਾ ਨੂੰ ਆ ਤੇ ਲੈਂਦੇ ਅੱਜ ਸਗੋਂ ਉਹਦੇ ਨਾਲ ਵੀ ਗੱਲ ਕਰਨੀ ਆ। ਤੇ
ਆਇਆ ਫੋਨ ਮੈਨੂੰ ਤੁਰ ਪਏ ਉੱਥੋਂ। ਮਾਮੀ ਨੇ ਕੀਤਾ ਮਾ- ਮਾਤਾ ਨੇ ਥੋੜੀ ਕੀਤਾ। ਮਾਮੀ ਕਹਿੰਦੀ ਆ ਮੈਂ ਕਿਹਾ ਚਲ ਮੈਂ ਮਾਮੀ ਨੂੰ ਪੁੱਛਾਂ ਹਾਲ ਚਾਲ ਵੀ ਹੁਣ ਲੈਂਟਰ ਪੈ ਗਿਆ ਬਾਰਿਸ਼ਾਂ ਹੁੰਦੀਆਂ ਤੁਹਾਡਾ ਲੈਂਟਰ ਪੱਕ ਗਿਆ? ਕਹਿੰਦੇ ਆ ਸਾਡਾ ਤਾਂ ਉਦੋਂ ਦਾ ਹੀ ਹੋ ਗਿਆ ਵਾ। ਕਹਿੰਦੇ ਤੇਰੀ ਮੰਮੀ ਤੁਰ ਪਈ ਆ। ਮੈਂ ਕਿਹਾ ਹੈ ਉਹਨਾਂ ਨੇ ਤੇ ਰਹਿਣਾ ਹੀ ਚਾਰ ਦਿਨ। ਕਹਿੰਦੇ ਨਹੀਂ ਨਹੀਂ ਆਉਂਦੇ ਉਹਨਾਂ ਨੇ ਆਪਾਂ ਬੱਸੇ ਬਿਠਾਇਆ ਉਹਦਾ ਵੀਰ।
ਉਹ ਇੰਨੇ ਜੋਗਾ ਨਹੀਂ ਗਾ ਮਾਮਾ ਜਿਹੜਾ ਮਾਮੀ ਮੰਮੀ ਨੂੰ ਚਾਰ ਦਿਨ ਰੱਖ ਸਕੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨੇ ਇੱਕ ਦੋ ਦਿਨ ਜਾਣਾ ਇਹਨੇ ਵਾਪਸ ਆ ਜਾਣਾ ਵੇਖੀ। ਆ ਗਈ ਨਾ ਉਹੀ ਗੱਲ ਹੋ ਗਈ ਨਾ।
ਤੇ ਪੈਸੇ ਜਿਹੜੇ ਬਚੇ ਹੁੰਦੇ ਆ ਨਾ ਉਹਨਾਂ ਨੂੰ ਕਹੋ ਦੋ ਮੈਂ ਕਿਸ਼ਤ ਤਾਰਨੀ ਇਹਦੀ। ਆਹ ਤੇ ਕਿਸ਼ਤ ਦੇ ਕੇ ਆਈਏ।
ਉਹ ਪੈਸੇ ਬਚੇ ਕਿੱਥੋਂ ਆਉਣੇ ਆ? ਮਾਮੇ ਘਰੋਂ ਵੀ ਕਦੀ ਚੀਜ਼ ਵਾਪਸ ਆਈ ਆ। ਤੈਨੂੰ ਨਹੀਂ ਪਤਾ ਸਾਡੇ ਮਾਮੇ ਕਿਸ ਤਰ੍ਹਾਂ ਦੇ ਨੰਗ ਹੈਗੇ ਨਿਰੇ ਨੰਗ। ਉਹੀ ਨਾ ਇੱਕ ਵਾਰੀ ਚੀਜ਼ ਦੇ ਦੋ ਵਾਪਸ ਕੋਈ ਨਹੀਂ।
ਕੋਈ ਨਹੀਂ ਪੁੱਛੋ ਉਹਨਾਂ ਨੂੰ। ਆਂਦੇ ਤਾਂ ਉਹਨਾਂ ਨੂੰ ਇਹ ਪੁੱਛੋ ਵੀ ਪੈਸੇ ਕਿੰਨੇ ਬਚੇ ਆ ਕੀ ਖਰਚ ਕਰਕੇ ਆਏ ਅੱਜ ਮੈਨੂੰ ਪੂਰਾ ਹਿਸਾਬ ਦਿਓ। ਹਿਸਾਬ ਲੈਣਾ ਜੇ ਇਹਨਾਂ ਕੋ
ਓਏ ਆ ਤੇ ਲੈਂਦੇ ਮਾਤਾ ਨੂੰ ਹਿਸਾਬ ਕਰ ਲੈਣਾ ਵਾ ਕਦੋਂ ਆਏ ਫੋਨ ਤੈਨੂੰ?
ਮੈਨੂੰ ਆ ਗਿਆ ਸਵੇਰ ਦਾ ਬਸ ਤੁਰੇ ਹੁੰਦੇ ਉਹਨੇ ਪਿੱਛੇ ਹੋ ਜਾਓ। ਇੱਕ ਤਾਂ ਮੀਂਹ ਨੇ ਮੇਰੀ ਜਾਨ ਖਾ ਲਈ।
ਤੇ ਤੂੰ ਵਾਰ-ਵਾਰ ਕਰੀ ਜਾਂਦੀ ਆ ਤੇ ਬਾਰਿਸ਼ ਤੇ ਹੁੰਦੀ ਰਹਿਣੀ ਆ।
ਮੈਂ ਕੱਪੜੇ ਧੋਣੇ ਸੀ। ਮੈਂ ਕਿਹਾ ਚੱਲ ਮੈਂ ਕੱਪੜੇ ਧੋਣੇ ਆ ਤੇ ਪਹਿਲਾਂ ਪਾਣੀ ਕੱਢ ਲੈ ਮੇਰਾ ਹੀ ਨਾ ਕਿਤੇ ਪੈਰ ਤਿਲਕ ਜੇ। ਉਹ ਨਾ ਮੇਰਾ ਹੀ ਨਾ ਪੈਰ ਤਿਲਕ ਜੇ। ਮੇਰੀ ਗੱਲ ਸੁਣੋ ਹੁਣ ਦੀਵਾਲੀ ਆਉਂਦੀ ਆ। ਅੱਗੋਂ ਅੱਗੋਂ ਗਲੀ ਕਰਾਈ ਜਾਂਦੇ ਜੇ ਜਿੱਥੇ ਪ੍ਰਾਹੁਣੇ ਹੁੰਦੇ ਆ ਨਾ ਉਹ ਕਮਰੇ ਨੂੰ ਮਾੜਾ ਮੋਟਾ ਸਵਾਰ ਲੈਂਦੇ ਆ। ਪਿੱਛੇ ਵੀ ਵੇਖ ਲਓ ਕੀ ਹਾਲ ਹੋ ਗਿਆ ਕੰਧਾਂ ਦਾ। ਇਹਨੂੰ ਵੀ ਪੇਂਟ ਕਰਾ ਲਓ। ਦੀਵਾਲੀ ਆ ਗਈ ਸਿਰ ਤੇ।
ਮੇ- ਮੇਰੀ ਗੱਲ ਸੁਣ ਤੈਨੂੰ ਅੱਗੇ ਨਹੀਂ ਪਤਾ ਕਿੰਨਾ ਖਰਚਾ ਹੁੰਦਿਆ ਵਾ। ਉਹੀ ਜੇ ਤੁਸੀਂ ਬਚਨ ਦੋਗੇ ਤੇ ਮੈਂ ਇਹ ਕੰਮ ਕਰਾਵਾਂ ਬਚਨ ਤੁਸੀਂ ਦਿੰਦੀਆਂ ਜੇ।
ਇਹ ਨਾ ਕਹੋ।
ਨਾ ਮਾਤਾ ਬਚਨ ਦਿੰਦੀ ਨਾ ਤੂੰ।
ਇਹ ਗੱਲ ਗਲਤ ਜੇ ਬਚਨ ਨਹੀਂ ਦਿੰਦੇ। ਕਹੋ ਮੇਰੀ ਮਾਂ ਬਚਨ ਦੇਗੀ ਤੇ ਮੈਂ ਕਰਵਾਵਾਂਗਾ। ਮੇਰਾ ਕੱਲੀ ਨਾਲ ਆਉਂਦੇ ਜੇ। ਮੈਂ ਉਹਨੂੰ ਤੁਹਾਨੂੰ ਕਿਹਾ ਨਾ ਉਹਦੇ ਟਾਪਸ ਲਵਾ ਲਓ।
ਉਹ ਟਾਪਸ ਹੁਣ ਨਾ ਕਮੀ ਉਹ ਚਿੜ ਖਾਂਦੀ ਤੈਨੂੰ ਪਤਾ ਨਾ ਬਾਰ-ਬਾਰ ਗੱਲ ਕਰਨ ਤੇ ਕਿੱਥੇ ਚੜਦੀ ਫਿਰ।
ਨਾਲੇ ਨਾ ਐਰਕੀ ਮੈਂ ਦੀਵਾਲੀ ਤੇ ਨਾ ਟਾਪਸ ਲੈਣੇ ਜੀ।
ਲੈ
ਮੈਨੂੰ ਲੈ ਦੋਗੇ? ਮੈਨੂੰ ਨਹੀਂ ਪਤਾ ਹੈਗਾ। ਉਹ ਦੀਵਾਲੀ ਜਿਹੜੇ ਸੁਨਿਆਰੇ ਹੁੰਦੇ ਨਾ, ਉਹ ਦੀਵਾਲੀ ਤੇ ਗਿਫਟ ਵੀ ਦਿੰਦੇ ਹੁੰਦੇ ਨਾਲ।
ਮੇਰੀ ਸੁਣ ਗੱਲ ਮੇਰੀ ਸੁਣ ਲਾ ਗੱਲ ਆ ਮੋਟਾ ਮੋਟਾ ਜਿਹੜਾ ਫੰਕਸ਼ਨ ਹੈਗਾ ਨਾ ਨਿਕਲ ਲੈਂਦੇ ਫਿਰ ਜੋ ਕਹੇਂਗੀ ਨਾ ਉਤਰੇ ਕਰ ਲਾਂਗੇ।
ਮੈਨੂੰ ਇੱਕ ਗਿਫਟ ਮਿਲ ਜੇਗਾ ਨਾਲੇ। ਹੁਣ ਆ ਵੇਲੇ ਮੈਂ ਕਦੋਂ ਦੀ ਨਿੱਕੀਆਂ ਨਿੱਕੀਆਂ ਚੀਨੀਆਂ ਚੀਨੀਆਂ ਵਾਲੀਆਂ ਪਾਈਆਂ ਵਾ, ਐਡੇ ਐਡੇ ਵੱਡੇ ਟਾਪਸ ਬਣਾਉਣੇ ਆ। ਮਾਂ ਦੇ ਮਗਰ ਨਾ ਲੱਗ ਕੇ ਕਿਹੋ ਵੀ ਮੈਂ ਨਹੀਂ ਬਣਾ ਕੇ ਦੇਣੇ।
ਮੈਂ ਮੇਰੇ ਮੇਰੇ ਕੋ ਮੇਰੇ ਕੋ ਪੈਸੇ ਨਹੀਂ ਗੇ ਤੈਨੂੰ ਮੈਂ ਪਹਿਲੋਂ ਦੱਸਦਾ ਤੇ ਐਵੇਂ ਮਗਰ ਨਾ ਪਾਵੀਂ।
ਹਾਂ, ਆਹੀ ਮੈਂ ਸੁਣਨਾ ਸੀ। ਮਾਂ 10000 ਰੁਪਇਆ ਕੱਢ ਕੇ ਲੈ ਗਈ ਆ, ਤੇਰੇ ਵਾਸਤੇ ਮੇਰੇ ਕੋਲ ਪੈਸੇ ਹੈ ਨਹੀਂ ਆ। ਚੱਲੇ ਹੋ ਦੁਕਾਨ ਤੇ ਹੁਣ?
ਤੇ ਜਾਣਾ ਹੀ ਪੈਣਾ ਵਾ ਪਹਿਲਾਂ ਮੰਮੀ ਨੂੰ ਉਡੀਕ ਕੇ ਫੇਰ ਹੀ ਜਾਣਾ ਦੁਕਾਨ ਤੇ।
ਮੇਰੀ ਗੱਲ ਸੁਣੋ, ਤੈਨੂੰ ਗਰਾਈ ਹੋਣੀ ਹੈ ਅੱਜ?
ਤੇ ਮੈਨੂੰ ਤੇ ਰੋਜ਼ ਗਰਾਈ ਹੁੰਦੀ ਆ।
ਅੱਛਾ, ਰੋਜ਼ ਹੁੰਦੀ ਆ?
ਹੂੰ।
ਕਿੰਨੇ ਕੁ ਹੋ ਜਾਂਦੇ ਆ? 5000 ਹੋ ਜਾਂਦਾ?
5000 ਨਹੀਂ ਹੁੰਦਾ ਘੱਟ ਹੁੰਦਾ ਵਾ।
ਨਹੀਂ ਨਹੀਂ, ਇੱਕ ਦਿਨ ਮੈਂ ਵੇਖਿਆ ਸੀ ਤੇ ਕਹਿੰਦੇ ਗਰਾਈ ਆਈ ਤੇ ਮੈਂ ਗਿਣੀ ਸੀ 5000 ਹੀ।
ਉਹ ਸ਼ਦੈਣੇ ਸੇਲ ਹੁੰਦੀ ਆ ਸੇਲ ਤੇ 10000 ਤੋਂ ਵੀ ਉੱਪਰ ਚਲ ਜਾਂਦੀ ਆ ਤੇ ਬਚਣਾ ਉਹਦੇ ਵਿੱਚੋਂ ਕੀ ਹੁੰਦਾ ਵਾ 4-500 ਰੁਪਈਆ ਜਿਹੜਾ ਮਸਾਂ ਘਰ ਦਾ ਖਰਚਾ ਹੀ ਚੱਲਦਾ ਵਾ।
ਅੱਛਾ, ਜਿਹੜਾ 5000 ਹੈ ਨਾ, ਜੇ ਕੀ ਹੋਏਗਾ? ਸਮਝੋ ਮਾਤਾ ਲੈ ਗਈ, ਮੈਨੂੰ ਫੜਾ ਦਿਓ। ਮੈਂ ਜੋੜ ਜੋੜ ਕੇ ਨਾ ਆਪਣੇ ਟਾਪਸ ਤੇ ਬਣਾਉਂਗੀ।
ਉਹ ਸ਼ਾਬਾਸ਼ ਉਹ ਤੇਰੇ ਇਹਨੂੰ ਵੀ ਮਾਤਾ ਦਾ ਪੋਖੋ ਆ ਗਿਆ ਈ। ਉਹ ਸਿੱਧੇ ਅਲਮਾਰੀ ਚੋਂ ਕੱਢ ਲੈਂਦੀ ਤੇ ਇਹਨੇ ਸਿੱਧੇ ਸਿੱਧੇ ਮੰਗ ਲਏ। ਦੇਣਾ ਕੋਈ ਨਹੀਂ ਤੈਨੂੰ 5000
ਉਹ ਆ ਜਾਓ, ਲੈਣੇ ਹੀ ਲੈਣੇ ਮੈਂ ਤੁਹਾਡੇ ਕੋਲ।
ਸੀਮਾ ਕੀ ਹੋਇਆ ਬੜੀ ਖੁਸ਼ ਆ
ਹਾਂਜੀ। ਉਹ ਕੁਛ ਨਹੀਂ ਚਾਚੀ ਜੀ, ਦੀਵਾਲੀ ਆਉਂਦੀ ਹੈ ਨਾ, ਕਹਿੰਦੇ ਯਾਰ ਕਿਤੇ ਟਾਪਸ ਬਣਾ ਕੇ ਦਊਂਗਾ ਏਡੇ ਏਡੇ ਵੱਡੇ, ਤੇ ਤਾਂ ਮੈਂ
ਹਾਂ ਆਹੋ ਲੈ
ਮੇਰੀ ਗੱਲ ਸੁਣ ਲਓ ਚਾਚੀ ਜੀ ਮੈਂ
ਖੁਸ਼ੀ ਬੜੀ ਹੋ ਗਈ।
ਸ਼ੁਕਰ ਵੇ ਜੇ ਕਿਤੇ ਤੂੰ ਇਹਦੀ ਵੀ ਕਿਤੇ ਸੁਣੀ ਟੌਪਸ ਲੱਗਾ ਬਣਾ ਕੇ ਦੇਣ ਬੜਾ ਵਧੀਆ ਕਰਨ ਡਿਆ
ਮੇਰੀ ਗੱਲ ਸੁਣੋ।
ਬਣਾ ਲਈਏ ਨਾ।
ਉਹ ਭਲਾ ਕਹਿਣ ਕੀ ਦੇਈ ਤੁਹਾਨੂੰ ਪਤਾ ਨਹੀਂ ਗੱਲ ਦਾ?
ਨਾ
ਉਹ ਕਹਿੰਦੀ ਮਾਤਾ 10000 ਰੁਪਇਆ ਲੈ ਕੇ ਗਈ ਨਾ ਤੇ ਮੈਨੂੰ ਵੀ ਪੈਸੇ ਦੇ ਦਿਆ ਕਰੋ ਤੁਸੀਂ ਸਮਝੋ ਮਾਤਾ ਲੈ ਗਈ ਇਹੋ ਜਿਹੀਆਂ ਗੱਲਾਂ ਕਰਨ ਦੀ ਮੇਰੇ ਨਾਲ।
ਨਹੀਂ ਤਾਂ ਹੁਣ ਗਰਾਈ ਤਾਂ ਹੁੰਦੀ ਆ ਚਾਚੀ, ਮੈਂ ਕੀ ਮੈਂ ਮੂੰਹ ਵੇਂਦੀ ਰਹਿਣਾ ਵਾ? ਮੰਮੀ ਲੈਂਦੇ ਪੈਸੇ ਤੇ ਤੁਰ ਪੈਂਦੇ, ਲੈਂਦੇ ਪੈਸੇ ਤੇ ਤੁਰ ਪੈਂਦੇ, ਤੇ ਇਸੇ ਬਹਾਨੇ ਮੇਰੀ ਵੀ ਕੋਈ ਚੀਜ਼ ਬਣ ਜੇਗੀ। ਐ ਕਿ ਮੈਂ ਪੈਸੇ ਬਣਵਾ ਕੇ ਛੱਡਣੇ ਤੁਹਾਡੇ ਕੋਲ ਟਾਪਸ।
ਅੱਛਾ ਮੇਰੀ ਗੱਲ ਸੁਣ ਇਹੋ ਗੱਲ ਤੂੰ ਆਪਣੇ ਭਰਾ ਨੂੰ ਕਹਿ ਦੇ।
ਨਹੀਂ ਇੱਕ ਮਿੰਟ ਚੁੱਪ ਕਰ ਭਰਾ ਨੂੰ ਕਿਉਂ ਕਵੇ ਮੰਗਤੀ ਹੋ ਕਿ ਪੇਕਿਆਂ ਨੂੰ ਜਾ ਕੇ ਕਵੇ ਘਰ ਦਾ ਕੰਮ ਢਾਡਾ ਕਰੇ ਰੋਟੀ ਪਾਣੀ ਢਾਡੇ ਹੀ ਕਰੇ ਕਿ ਤੂੰ ਬ- ਮਤਲਬ ਕੋਈ ਚੀਜ਼ ਲੈਣੀ ਹੈ ਤਾਂ ਪੇਕਿਆਂ ਨੂੰ ਕਵੇ ਇੱਕ ਮਿੰਟ ਸੀਮਾ ਬੋਲੀ ਨਾ ਮੇਰੀ ਗੱਲ ਸੁਣ ਲੱਕੀ ਰੋਜ਼ ਦਾ 100 200 ਰੁਪਇਆ ਇੱਕ ਪਾਸੇ ਰੱਖੀ ਜਾ ਠੀਕ ਆ ਆਪੇ ਜਮਾ ਹੀ ਹੋ ਜਾਣਾ ਪੈਸੇ ਜਦੋਂ ਹੋ ਜਾਣਗੇ ਦੱਸ।
ਉਹ ਚਾਚੀ ਜੀ ਅੱਗੇ ਮੇਰੀ ਗੱਲ ਸੁਣੋ ਅੱਗੇ ਘਰ ਦਾ ਖਰਚਾ ਮਹਾ ਪੂਰਾ ਹੁੰਦਾ ਮੈਂ 100 200 ਕਿੱਥੋਂ ਰੱਖੀ ਜਾਵਾਂ? ਤੁਸੀਂ ਵੀ ਮੈਨੂੰ ਦੱਸ ਦਿਓ। ਇਹ ਤੇ ਹੋਈ ਕਮਲੀ ਇਹਨੂੰ ਕੌਣ ਸਮਝਾਵੇ ਹੁਣ?
ਵੇ ਮੇਰੀ ਗੱਲ ਸੁਣ ਜਨਾਨੀਆਂ ਨੂੰ ਸਾਰਿਆਂ ਨਾਲੋਂ ਵੱਧ ਪਿਆਰ ਗਹਿਣੇ ਨਾਲ ਹੁੰਦਾ ਹੈ ਜਦੋਂ ਦਾ ਆਪਾਂ ਇਹਦੇ ਕਾਂਟੇ ਵੇਚੇ ਆ ਆ ਨਿੱਕੀ ਨਿੱਕੀਆਂ ਜਿਹੀਆਂ ਵਾਲੀਆਂ ਬਣਾਤੀਆਂ ਉਹਨੂੰ ਕਿੰਨਾ ਚਾਅ ਹੈਗਾ ਬਣਾ ਦੇਗਾ ਉਹਨੇ ਕਦੀ ਵਿਚਾਰੀ ਕਿਸੇ ਨੂੰ ਕੁਝ ਕਿਹਾ ਹੈਗਾ
ਤੇ ਹੋਰ ਇੱਕੋ ਹੀ ਬਰਥਡੇ ਤੇ ਚਾਚੀ ਜੀ, ਪਤਾ ਨਹੀਂ ਉਹ 5 ਕਿ 6 ਸਾਲ ਹੋ ਗਿਆ ਆ, ਉਦੋਂ ਦੀ ਮੁੰਦਰੀ ਬਣਾ ਕੇ ਦਿੱਤੀ ਜੇ, ਉਹ ਵੀ ਚੁੱਪ ਕੀਤੇ ਬਣਾਈ ਆ।
ਮੇਰੀ ਸੁਣ ਗੱਲ ਉਹ ਗੱਲ ਗੱਲ ਸੁਣ।
ਉਸ ਤੋਂ ਬਾਅਦ ਤੁਸੀਂ ਨਾ ਹੀ ਨਹੀਂ ਲਿਆ, ਨਾ ਇਹਨੇ ਮੰਗੀ ਤੇ ਨਾ ਮੈਂ ਇਹਨੂੰ ਦੇਣੀ ਆ।
ਸੀਮਾ ਇੱਕ ਮਿੰਟ ਉਦੋਂ ਇਹਦੇ ਸਿਰ ਤੇ ਇੰਨੀ ਵੱਡੀਆਂ ਜ਼ਿੰਮੇਵਾਰੀਆਂ ਨਹੀਂ ਸੀ ਹੈਗੀਆਂ ਦੋਵੇਂ ਭੈਣਾਂ ਦੇ ਵਿਆਹ ਕੀਤੇ ਤੈਨੂੰ ਮੈਂ ਉਦੋਂ ਵੀ ਦੱਸਣ ਡਈ ਸੀ ਮੇਰਾ ਦਵਾਈ ਦਾਰੂ ਦਾ ਖਰਚਾ ਭੈਣ ਜੀ ਦਾ ਖਰਚਾ ਤੇ ਕੱਲਾ ਇਹੋ ਹੀ ਕਰਨ ਡਿਆ।
ਮੇਰੀ ਗੱਲ ਸੁਣ।
ਜੇ ਤੈਨੂੰ ਕੰਨੇ ਆ ਆ ਕਿੰਨਾ ਕੁ ਆਂਦਾ ਹੈਗਾ ਕਿ ਆਪਾਂ ਕੋਈ ਘਰ ਕੰਮ ਕਰ ਲਈਏ, ਉਹ ਵੀ ਨੀ ਸਾਨੂੰ ਕਰਨ ਦਿੰਦਾ।
ਹੁਣ ਆ ਚਾਚੀ ਮੰਮੀ ਦੇ ਕੰਮ ਵੇਖ ਲਓ ਮੈਂ ਮਸਾਂ ਕਰਕੇ 10000 ਰੁਪਇਆ ਜੋੜਿਆ ਉਹ ਵੀ ਵਿੱਚੋਂ ਅਲਮਾਰੀ ਚੋਂ ਲੈ ਕੇ ਗਾਂਹ ਗਏ।
ਭਰਾ ਉਹਦਾ ਤਾਂ ਤੂੰ ਜਾਣੇ ਤੇ ਤੇਰੀ ਮੰਮੀ ਜਾਣੇ।
ਚਲੋ ਟਾਪਸ ਸਾਈਡ ਤੇ ਆ ਪੇਂਟ ਕਰਵਾ ਦਿਓ ਐਰਕੀ ਦੀਵਾਲੀ ਤੇ। ਇਹੋ ਹੀ ਸੀ ਮੇਰੇ ਵਾਸਤੇ ਟਾਪਸਾਂ ਦੇ ਬਰਾਬਰ ਹੀ ਹੋਏਗਾ। ਨਹੀਂ ਤੁਸੀਂ ਮੈਨੂੰ ਬਣਾ ਕੇ ਦਿੰਦੇ
ਚਲ ਕਰਵਾ ਦਾਂਗਾ ਪੇਂਟ।
ਵੇਖ ਫਿਰ ਵੇਲਾ ਉਹਨੇ ਕਹਿ ਦਿੱਤਾ ਈ ਕਿ ਮੇਰੇ ਟਾਪਸ ਰਹਿਣ ਦੇ, ਘਰ ਦੇ ਖਰਚ ਕਰ ਲਾ। ਅੱਗੇ ਵੀ ਇਸ ਤਰ੍ਹਾਂ ਹੀ ਹੁੰਦਾ ਵਾ।
ਚਾਚੀ ਜੀ।
ਜਦੋਂ ਵੀ ਕੋਈ ਕੰਮ ਕਰਦੀ ਨਾ ਉਹ, ਜਦੋਂ ਆਪਾਂ ਨਹੀਂ ਨਾ ਉਹਦੀ ਗੱਲ ਮੰਨਦੇ, ਫਿਰ ਇਹੋ ਕਹੇਗੀ ਰਹਿਣ ਤੋਂ ਛੱਡੋ ਪਰਾਂ, ਤੁਸੀਂ ਆਹ ਕੰਮ ਕਰ ਲਓ, ਮੇਰਾ ਰਹਿਣ ਦੋ। ਪਿੱਛੇ ਸਾਨੂੰ ਸਿਲੰਡਰਾਂ ਦੀ ਕਿੰਨੀ ਮੁਸ਼ਕਲ ਹੋਣ ਡਈ ਸੀ, ਉਹ ਵੀ ਇਹਨੇ ਕਹਿ ਦਿੱਤਾ ਕਿ ਆਖੇ ਰਹਿਣ ਦੋ, ਜਿਹੜੇ ਤੁਸੀਂ ਮੈਨੂੰ ਚੀਜ਼ਾਂ ਲੈ ਕੇ ਦੇਣੀਆਂ ਉਹ ਰਹਿਣ ਦੋ, ਸਿਲੰਡਰ ਲੈ ਲਓ।
ਇੱਕ ਗੱਲ ਤੇ ਹੈਗੀ ਚਾਚੀ ਜੀ ਇਹ ਸਾਥ ਤੇ ਮੇਰਾ ਬਹੁਤ ਦਿੰਦੀ ਆ। ਇਹ ਤੇ ਬੜਾ ਸੋਚਦੀ ਆ। ਹੁਣ ਇਹ ਹਾਸੇ ਹਾਸੇ ਵਿੱਚ ਕਹਿ ਦਿੰਦੀ ਆ ਵੀ ਮੈਨੂੰ ਵੀ ਟਾਪਸ ਬਣਾ ਦਿਓ ਮੈਨੂੰ ਵੀ ਆਹ ਚੀਜ਼ ਬਣਾ ਦਿਓ। ਪਰ ਮੈਂ ਮਜਬੂਰ ਆ ਮੇਰੇ ਕੋਲ ਪੈਸਾ ਨਹੀਂ ਹੈਗਾ। ਮੈਨੂੰ ਵੀ ਪਤਾ ਮੇਰੇ ਕੋਲ ਪੈਸਾ ਨਾ ਹੋਣ ਕਰਕੇ। ਹੁਣ ਜੇ ਮੈਂ ਦਸ ਹਜ਼ਾਰ ਜੋੜਿਆ ਤੇ ਮਾਤਾ ਲੈ ਗਈ ਕੱਢ ਕੇ। ਦੱਸੋ ਆਹ ਮਾਮਾ ਜੀ ਨੇ ਵਾਪਸ ਦੇਣੇ ਆ? ਕਦੇ ਵੀ ਨਹੀਂ ਦੇਣੇ। ਮੈਂ ਤਾਂ ਕਹਿੰਦਾ ਮੰਮੀ ਆਂਦੇ ਨਾ ਮੈਂ ਸਗੋਂ ਗੱਲ ਕਰਨੀ ਆ।
ਵੇਖ ਲਾ ਕਿੰਨੀ ਖੁਸ਼ ਰਹਿੰਦੀ ਹੈ, ਕੁਝ ਕਹਿੰਦੀ ਵੀ ਨਹੀਂ। ਉਹਨੂੰ ਤਾਂ ਆਪਣੇ ਤੇ ਗੁੱਸਾ ਵੀ ਨਹੀਂ ਕਿਸੇ ਸਾਡੇ ਤੇ ਕੱਢਣਾ ਆਉਂਦਾ, ਹੱਸ ਕੇ ਟਾਲ ਦਿੰਦੀ ਹੈ। ਤੇਰਾ ਫਰਜ਼ ਹੈ ਪੁੱਤਰ ਉਹਦਾ ਧਿਆਨ ਰੱਖਣਾ, ਤੂੰ ਉਹਦਾ ਧਿਆਨ ਰੱਖ, ਉਹ ਤੇਰਾ ਧਿਆਨ ਰੱਖੇ। ਜੇ ਤੁਸੀਂ ਇੱਕ ਦੂਜੇ ਨੂੰ ਸਮਝੋਗੇ ਨਾ ਤਦ ਹੀ ਘਰ ਚੱਲਦੇ ਪੁੱਤ। ਉਹ ਵੇਖ ਲਾ ਪਿੱਛੇ ਪੇਕਿਆਂ ਦਾ ਵਿਆਹ ਸੀ, ਉੱਥੇ ਵੀ ਨਹੀਂ ਗਈ ਹੈ।
ਚਲੋ ਚਾਚੀ।
ਆਟੋ ਆਇਆ ਜੀ ਲੱਗਦਾ ਮੰਮੀ ਆ ਗਏ ਆ।
ਆ ਗਈ ਲੱਗਦਾ ਭੈਣ ਜੀ,
ਆਹੋ ਚੁੱਪ
ਹਾਂਜੀ ਮੰਮੀ ਮੰਮੀ
ਆ ਗਈ ਆ,
ਕਰੋ ਹੁਣ
ਹਾਂਜੀ।
ਆ ਗਈ, ਆ ਗਈ, ਆਜੋ ਆਜੋ, ਆ ਗਈ ਲੱਗਦਾ, ਇੱਧਰ ਹੀ ਆ ਜਾਓ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਬੜਾ ਬੂਹਾ ਬੂਹਾ ਖੋਲਿਆ ਮੈਂ ਕਿਹਾ ਮੌਸਮ ਵਧੀਆ ਨਾ ਤਾਂ ਹੀ ਖੋਲਿਆ ਹੋਣਾ।
ਹੋਰ ਕੀ ਹਾਲ ਜੇ?
ਤੇ ਹੋਰ ਸਤਿ ਸ਼੍ਰੀ ਅਕਾਲ ਮੰਮੀ
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜਸਵੀਰ?
ਹਾਂ ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਤੁਸੀਂ ਜਿਵੇਂ ਹਲੋ ਹਲੋ ਫੜੋ ਫੜੋ ਫੜੋ
ਲੈ ਫੜਾਓ ਕੱਪੜੇ ਫੜਾਓ ਰੱਖ
ਪਾਣੀ ਲੈ ਕੇ ਆ।
ਫੜੋ।
ਆ ਪਰਸ ਰੱਖ ਲਓ ਨਾ ਆਪਣਾ।
ਤੁਸੀਂ ਫੋਨ ਨਹੀਂ ਕੀਤਾ ਤੇ ਭਾਬੀ ਦਾ ਫੋਨ ਆ ਗਿਆ ਸੀ, ਉਹ ਕਹਿੰਦੇ ਤੁਰ ਪਏ ਆ।
ਅੱਛਾ। ਉਹ ਮੇਰੇ ਮੋਬਾਈਲ ਬੈਲੈਂਸ ਖਤਮ ਹੋਇਆ ਸੀ ਫੋਨ ਹੋਣਾ ਨਹੀਂ ਸੀਗਾ।
ਬੈਲੈਂਸ
ਉਹ ਕੀ ਕਹਿੰਦੇ ਉਹਨੂੰ ਵੈਲਿਡਿਟੀ ਖਤਮ ਹੋਈ ਪਈ। ਉਹ ਬਸ
ਤੂੰ ਪਵਾ ਕੇ ਨਹੀਂ ਦਿੱਤੀ?
ਮੈਂ ਇਹਨਾਂ ਨੇ ਕਿਹਾ ਕਦੋਂ ਮੈਨੂੰ? ਮੈਨੂੰ ਤੇ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ।
ਮੈਂ ਕਿਹਾ ਚੱਲ ਜਾ ਕੇ ਪਵਾ ਲਾਂਗੀ ਉੱਥੇ ਉਹਨਾਂ ਦੇ ਫੋਨ ਚੱਲਦੇ ਹੀ ਪਏ ਨੇ। ਮੈਂ ਕਿਹਾ ਉਹਨਾਂ ਤੇ ਗੱਲ ਕਰ ਲੂੰਗੀ।
ਤੇ ਮੰਮੀ ਤੁਸੀਂ ਮਾਮਾ ਜੀ ਕੋਲ ਪਵਾ ਲੈਣੀ ਸੀ ਵੈਲਿਡਿਟੀ। ਉਹਨਾਂ ਨੂੰ ਕਹੋ ਰਿਚਾਰਜ ਕਰ ਦੋ ਉਹਨਾਂ ਦੇ ਕਿਹੜੇ ਗੂਗਲ ਪੇ ਨਹੀਂ ਚੱਲਦੇ।
ਆਹੋ
ਸਭ ਕੁਝ ਤਾਂ ਅੱਜ ਕੱਲ੍ਹ ਇੰਟਰਨੈਟ।
ਤੇ ਮੈਨੂੰ ਲੋੜ ਹੀ ਨਹੀਂ ਸੀ ਮੈਂ ਵੀ ਪਵਾ ਲੈਂਦੀ। ਮੈਂ ਹੁਣ ਆਈ ਹਾਂ ਪੈ ਜਾਣਗੇ।
ਲੈ ਉਹਨਾਂ ਨੂੰ ਵੀ ਥੋੜਾ ਖਰਚਾ ਪਾ ਦਿਆ ਕਰੋ।
ਤੇ ਤੂੰ ਨਾ ਪਵਾਈ।
ਅੱਛਾ।
ਮੈਂ ਹਾਂ ਮੈਂ ਮੈਨੂੰ ਕਿਹੜਾ ਹੈਗਾ? ਤੂੰ ਨਾ ਪਵਾਈ ਤੂੰ ਵੀ ਨਾ ਪਵਾਈ।
ਅੱਛਾ ਲੈਂਟਰ ਪੈ ਗਿਆ ਵਧੀਆ ਵਧੀਆ।
ਹਾਂ, ਬਹੁਤ ਸੋਹਣਾ ਬਹੁਤ ਵਧੀਆ।
ਚਲੋ ਭੈਣ ਜੀ ਵਧਾਈ ਹੋਵੇ, ਬਹੁਤ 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 ਵਧਾਈ ਹੋਵੇ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ। ਬਹੁਤ ਸੋਹਣਾ ਪੈ ਗਿਆ।
ਹਾਂ
ਕੋਠੀ ਸੋਹਣੀ ਬਣਾਉਂਦਾ ਪਿਆ।
ਅੱਛਾ
ਹੂੰ ਐ ਡਬਲ ਸਟੋਰੀ।
ਚੱਲ ਵਧੀਆ ਹੋ ਗਿਆ ਭੈਣ ਜੀ।
ਵਧੀਆ ਬਣਾਤਾ। ਸ਼ੁਕਰ ਹੈ ਸੁਣੀ ਗਈ ਨੇ। ਹੁਣ ਤੱਕ ਕੱਚਿਆਂ ਘਰਾਂ 'ਚ ਹੀ ਬੈਠੇ ਸਾਂ।
ਨਹੀਂ ਵੈਸੇ ਉਹ ਵੀ ਸੋਹਣਾ ਸੀ ਗੱਲ ਤਾਂ ਪੈਸੇ ਦੀ ਆ ਨਾ।
ਨਹੀਂ ਨਹੀਂ ਉਹ ਸੀ ਬਾਲਿਆਂ ਦੀ ਛੱਤਾਂ।
ਆ ਲੈ ਮੰਮੀ, ਪਾਣੀ ਪੀ ਲਓ।
ਉਹ ਨਾ ਕੋਈ ਰੱਖ ਦੇ ਪੀ ਲੈਂਦੇ। ਤੇ ਉਹ ਨਾ ਫਿਰ ਚੋਂਦਾ ਸੀ ਮੀਂਹ ਆ ਜਾਂਦਾ ਸੀ।
ਬਾਲਿਆਂ ਦੀਆਂ ਛੱਤਾਂ
ਹਾਂ ਤੇ ਪਿਛਲੇ ਕਮਰੇ 'ਚ ਬਾਲਿਆਂ ਦੀ ਛੱਤਾਂ ਸੀ ਤੇ ਅਗਲੇ ਕਮਰੇ 'ਚ ਬਸ ਲੈਂਟਰ ਸਨ।
ਵਧਾਈ ਹੋਏ ਮੰਮੀ।
ਤੁਹਾਨੂੰ ਵੀ ਬੜੀ ਬੜੀ।
ਲੱਡੂ ਭੇਜੇ ਨੇ ਮਾਮਾ ਜੀ ਨੇ ਕਿੱਥੇ ਰੱਖੇ ਮੈਂ ਖਾਈ ਅੱਛਾ।
ਉਹ ਲਿਫਾਫੇ 'ਚ ਹੀ ਹੋਣੇ ਲਿਫਾਫਾ ਨਹੀਂ ਲੈ ਕੇ ਗਿਆ।
ਨਹੀਂ ਲੱਡੂ ਲੁੱਡੂ ਕੋਈ ਨੀ ਮੈਂ ਲੈ ਕੇ ਆਈ ਮੈਂ ਕਿਹਾ ਸਾਡੇ ਘਰ ਕੋਈ ਮਿੱਠਾ ਖਾਂਦਾ ਹੀ ਨਹੀਂ।
ਲੈ ਸ਼ਗਨਾਂ ਦਾ ਕੰਮ ਮੈਂ ਖਾ ਲੈਂਦੀ ਕਿਉਂ ਨਹੀਂ ਖਾਂਦੀ ਮੈਂ?
ਹੈਂ?
ਮੈਨੂੰ ਤੇ ਵੈਸੇ ਮੋਤੀਚੂਰ ਦੇ ਲੱਡੂ ਬੜੇ ਪਸੰਦ ਆ।
ਅੱਜ ਕੱਲ੍ਹ ਸ਼ੂਗਰ ਬੜੀ ਹੋ ਜਾਂਦੀ ਲੋਕਾਂ ਨੂੰ ਜ਼ਿਆਦਾ ਨਹੀਂ ਮਿੱਠਾ ਖਾਈਦਾ ਹੁੰਦਾ।
ਤੇ ਤੁਸੀਂ ਮੱਠੀਆਂ ਹੀ ਲੈ ਆਉਣੀਆਂ ਸੀ ਚਾਹ ਨਾਲ ਹੀ ਖਾ ਲੈਂਦੇ।
ਤੇ ਮੱਠੀਆਂ ਉਹਨੇ ਵੰਡੀਆਂ ਹੀ ਨਹੀਂ ਤੇ ਮੱਠੀਆਂ ਕਿੱਥੋਂ ਲੈਂਦੀ ਵੰਡੇ ਤਾਂ ਉਹਨੇ ਲੱਡੂ।
ਉਹਨਾਂ ਚਾਹ ਨਾਲ ਨਹੀਂ ਤੁਸੀਂ ਕਹਿਣਾ ਨਾ ਲੱਡੂ ਰਹਿ
ਪਰ ਮੰਮੀ ਲੈਂਟਰ ਪਾਉਣ ਤੇ ਤੇ ਡੱਬਾ ਦਿੰਦੇ ਦਿੰਦੇ ਆ ਮਿੱਠਾ ਤੇ ਮੂੰਹ ਕਰਾਉਂਦੇ ਹੀ ਆ ਇਹ ਥੋੜਾ ਵੀ ਇਸ ਤਰ੍ਹਾਂ ਹੀ।
ਮੈਂ ਤੈਨੂੰ ਇੱਥੋਂ ਡੱਬਾ ਮੰਗਾ ਦਿਆਂਗੀ ਮੈਂ ਤੈਨੂੰ ਡੱਬੇ ਤੇ ਨੇਲ ਜਿਹੜਾ ਚੜਿਆ।
ਨਹੀਂ ਤੇ ਉਹਨਾਂ ਕੋਲ ਇੱਕ ਡੱਬਾ ਨਹੀਂ ਸਰਿਆ ਫਿਰ ਤੁਸੀਂ ਕਹਿਣਾ ਬੋਲਦਾ ਵਾ।
ਤੂੰ ਤੇ ਬੋਲਣ ਦੇ ਪਹਿਲੇ ਮੂਡ 'ਚ ਮੇਰੇ ਅੰਦਰ ਵੜਦੀ ਵੇਖ ਲਿਆ ਕਿ ਤੂੰ ਲੜਨ ਦੇ ਮੂਡ 'ਚ ਪੂਰਾ ਬੈਠਾ ਹੈ।
ਲੈ।
ਤੈਨੂੰ ਤੇ ਬਹਾਨਾ ਚਾਹੀਦਾ ਹੋ ਜਾ ਸ਼ੁਰੂ।
ਮੈਂ ਲੜਨ ਵਾਲੀਆਂ ਗੱਲਾਂ ਕਰਦਾ ਪਿਆ ਵਾਂ ਮੈਂ ਤਾਂ ਤੁਹਾਨੂੰ ਇਹੋ ਕਿਹਾ ਵੀ ਕੋਈ ਮਿੱਠਾ ਭੇਜਿਆ ਨਹੀਂ।
ਹਾਂ ਤੇ ਤੇ ਨਹੀਂ ਮੈਂ ਨਹੀਂ ਲੈ ਕੇ ਆਈ ਮੇਰੀ ਮਰਜ਼ੀ।
ਪਰ ਬਣਦਾ ਹੀ।
ਤੇ ਕੋਈ ਗੱਲ ਨਹੀਂ ਇੱਥੋਂ ਮੰਗਾ ਦਿੰਦੇ ਤੁਹਾਨੂੰ ਡੱਬਾ ਤੁਸੀਂ ਡੱਬਾ ਹੀ ਖਾਣਾ ਤੁਸੀਂ ਲੱਡੂਆਂ ਦੇ ਭੁੱਖੇ ਜੇ।
ਆਪਾਂ ਤੇ ਜਲੰਧਰ ਦਾ ਹੀ ਖਾਣਾ ਸੀ ਜਲੰਧਰ ਸਾਡੇ ਨਾਨਕੇ ਆ।
ਜਲੰਧਰ ਮੋਹਰ ਲੱਗੀ ਹੋਈ ਜਲੰਧਰ ਦੀ।
ਤੇ ਹੋਰ ਲਵਲੀ ਸਵੀਟਸ ਵਾਲੇ ਵਧੀਆ ਤੇ ਡੱਬੇ ਉੱਥੇ ਹੀ ਆ ਸਭ।
ਅੱਛਾ ਵੇਖਾ ਤੇਰੇ ਪੇਕੇ ਭੇਜਦੇ ਤੇਰੇ ਪੇਕੇ ਵੀ ਉੱਥੇ ਬੜੇ ਵਧੀਆ ਵਧੀਆ ਹਲਵਾਈ ਨੇ ਕਦੀ ਉਹਨਾਂ ਦੇ ਡੱਬੇ ਆਏ ਤੇ ਵੇਖ ਇੱਥੋਂ ਹੀ ਆ ਕੇ ਲੈਂਦੇ ਆ ਬਾਹਰੋਂ।
ਮੈਂ ਤੁਹਾਨੂੰ ਦੱਸਦਾ ਵਾਂ ਮੇਰੀ ਸੁਣੋ ਗੱਲ ਆਂਢ ਗੁਆਂਢ ਦੇਈਦਾ ਨਾ ਵੀ ਮਾਮੇ ਘਰ ਲੈਂਟਰ ਪਿਆ ਵਾ ਮੂੰਹ ਮਿੱਠਾ ਕਰੋ ਅਗਲੇ ਚਾਰ
ਹੂੰ ਅੱਛਾ। ਵੇ ਇਹਨੇ ਲੰਬੇ ਚੋਚਲੇ ਸਾਨੂੰ ਨਹੀਂ ਆਂਦੇ ਕਰਨੇ ਤੂੰ ਕਰੀ। ਜਦੋਂ ਤੂੰ ਉੱਪਰ ਪਾਏਗਾ ਨਾ ਲੈਂਟਰ ਤੂੰ ਵੰਡੀ ਲੋਕਾਂ ਨੂੰ।
ਪਰ ਭੈਣ ਜੀ ਇਹ ਚ ਗੁੱਸੇ ਵਾਲੀ ਗੱਲ ਤਾਂ ਕੋਈ ਨਹੀਂ। ਉਤਰਾ ਤੁਹਾਡੀ ਭਰਜਾਈ ਬੜੀ ਸਿਆਣੀ ਬਣੀ ਫਿਰਦੀ ਆ ਹੈ? ਆਪ ਤੇ ਕਹਿੰਦੀ ਸੀ ਮੈਂ ਭਾਜੀ ਤੋਂ ਬਗੈਰ ਇੱਥੋਂ ਉੱਠਣਾ ਹੀ ਨਹੀਂ ਤੱਕ ਭਾਜੀ ਮੈਂ ਖਾਲੀ ਹੱਥ ਥੋੜਾ ਜਾਂਦਾ ਲਮਕਾਣੀ। ਹੁਣ ਤੁਸੀਂ ਵੀ ਤਾਂ ਖਾਲੀ ਹੱਥ ਲਮਕਾਉਂਦੇ ਹੀ ਆਏ ਜੇ।
ਚੱਲ ਫਿਰ ਕੀ ਹੋ ਗਿਆ? ਆਪਣੇ ਘਰ ਹੀ ਆਈ ਹਾਂ ਮੈਂ। ਮੈਂ ਕਿਹੜਾ ਕਿਸੇ ਦੇ ਘਰ ਆਈ ਹਾਂ।
ਤੇ ਭੈਣ ਜੀ ਉਹਨਾਂ ਨੇ ਵੀ ਤੇ ਆਪਣੇ ਘਰੇ ਹੀ ਜਾਣਾ ਸੀ ਨਾ।
ਤੂੰ ਤੇਰੀ ਅਜੇ ਬੜੀ ਜ਼ਬਾਨ ਖੁੱਲੀ ਪਈ ਹੈ ਕੀ ਗੱਲ ਹੈ?
ਨਹੀਂ ਜ਼ਬਾਨ ਨਹੀਂ ਗੱਲ ਤੁਸੀਂ ਮੁੰਡੇ ਨੂੰ ਜੋ ਕਹਿਣ ਡਏ ਜੇ ਕਿ ਇੱਥੋਂ ਲੈ ਲਾ ਸਹੁਰੇ ਤੇਰੇ ਆਂਦੇ ਲੈ ਕੇ।
ਹਾਂ।
ਭੈਣ ਜੀ ਇਹ ਗੱਲ ਨਹੀਂ ਹੁੰਦੀ।
ਤੂੰ ਬੜਾ ਤੜਤੜ ਬੋਲਦੀ ਪਈ ਹੈ।
ਹਾਏ ਹਾਏ ਮੰਮੀ ਉਹਨਾਂ ਨੇ ਤੇ ਇੱਕ ਵਿਹਾਰੀ ਗੱਲ ਕੀਤੀ ਆ।
ਮੇਰੇ ਭਰਾ ਡੱਬਾ ਦੇ ਨਾ ਦੇਣ ਤੈਨੂੰ ਕੀ ਵਿੱਚ?